Punjab ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Punjab ਪੁਲਿਸ ਦੀ ਇਸ ਵਾਰ ਪੂਰੀ ਵਧਾਈ ਦੀ ਪਾਤਰ ਹੈ, ਕਿਉਂਕਿ ਉਹਨਾਂ ਨੇ ਸਾਨੂੰ ਇੰਨਾ ਸਹਿਯੋਗ ਕੀਤਾ ਵਾ, ਉਹਨਾਂ ਦੀ ਬਦੌਲਤ ਅਸੀਂ ਯਾਤਰਾ ਬੜੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੂਰੀ ਕੀਤੀ ਹੈ।
ਸੋ ਸਾਰਿਆਂ ਨੂੰ ਜੈ ਸ਼ੰਕਰ ਦੀ। ਤੁਹਾਨੂੰ ਪਤਾ ਸੋਹਣ ਮਹੀਨਾ ਚੱਲਦਾ ਪਿਆ ਤੇ ਸੋਹਣ ਮਹੀਨੇ ਦੇ ਵਿੱਚ ਭੋਲੇਨਾਥ ਦੇ ਦਰਬਾਰ ਦੇ ਉੱਤੇ ਸੰਗਤਾਂ ਜਾਂਦੀਆਂ ਨੇ ਕਾਵਰੀਆ ਲੈ ਕੇ। ਸੋ ਹਰਿਦੁਆਰ ਜਾਂਦੇ ਨੇ ਲੋਕ ਜਿਹੜਾ ਕਾਵਰੀਆ ਲੈ ਕੇ, ਤੇ ਅਨੋਖੀ ਤੁਹਾਨੂੰ ਚੀਜ਼ ਦਿਖਾਵਾਂਗੇ ਕਿ ਅੱਜ ਪਹਿਲੀ ਵਾਰ ਪਹਿਲੀ ਵਾਰ ਜਿਹੜੀ ਇਹ ਯਾਤਰਾ ਜਿਹੜੀ ਇਹ ਅੰਮ੍ਰਿਤਸਰ ਤੋਂ ਦੁਰਗਿਆਣਾ ਮੰਦਿਰ ਤੋਂ ਜਿਹੜੀ ਯਾਤਰਾ ਹੈ ਕਾਵਰੀਆ ਲੈ ਕੇ ਸ਼੍ਰੀ ਅਚਲੇਸ਼ਵਰ ਧਾਮ ਬਟਾਲਾ ਵਿੱਚ ਜਿਹੜੀ ਯਾਤਰਾ ਅੱਜ ਬਟਾਲਾ 'ਚ ਪਹੁੰਚੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ, ਪਹਿਲੀ ਵਾਰ ਇਤਿਹਾਸ ਦੇ ਵਿੱਚ ਜਿਹੜਾ ਇਹ ਇਹ ਕੰਮ ਹੋ ਰਿਹਾ। ਸੋ ਆਪਾਂ ਗੱਲਬਾਤ ਕਰਦੇ ਹਾਂ ਭਗਤਾਂ ਨਾਲ। ਸੋ ਜੈ ਸ਼ੰਕਰ ਦੀ ਭਾਜੀ।
ਜੈ ਸ਼ੰਕਰ ਦੀ ਸਭ ਤੋਂ ਪਹਿਲੇ ਤੇ ਸਾਰਿਆਂ ਨੂੰ।
ਕੀ ਨਾਮ ਦੇ?
ਮੇਰਾ ਨਾਮ ਸਮੀਰ ਮਹਾਜਨ।
ਮਹਾਜਨ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਜੈ ਸ਼ੰਕਰ ਦੀ ਤੁਹਾਨੂੰ, ਕਿਉਂਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਜਿਹੜਾ ਇਹ ਇਹ ਕੰਮ ਹੋ ਰਿਹਾ ਕਿ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਤੋਂ ਜਿਹੜਾ ਕਾਵਰੀਆ ਲੈ ਕੇ ਅਚਲੇਸ਼ਵਰ ਧਾਮ ਦੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਕਹਾਵਤਾਂ ਜਿਹੜੀਆਂ ਬਣੀਆਂ ਕਿ ਪ੍ਰਭੂ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਅਗਲੇ ਦੀ ਇੱਛਾ ਹੋਈ, ਬੈਠੇ ਪਲਾਨ ਬਣਿਆ, ਬਿਨਾਂ ਪਲੈਨਿੰਗ ਦੇ ਉੱਤੋਂ ਦੀ ਇਹ ਗੱਲਬਾਤ ਹੋਈ, ਬਿਨਾਂ ਕਿਸੇ ਸੰਸਥਾ ਤੋਂ ਬਟਾਲੇ ਦੇ ਵਿੱਚ ਪਹਿਲੀ ਵਾਰ ਇਹ ਕੰਮ ਹੋਇਆ।
ਕਿਸੇ ਵੀ ਸੰਸਥਾ ਦੇ ਵਿੱਚ, ਮਤਲਬ ਕਿਸੇ ਵੀ ਸੰਸਥਾ ਦਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ। ਸਾਰੇ ਹਿੰਦੂ ਜਿਹੜੇ ਕਿ ਭਗਵਾਨ ਨੂੰ ਪਿਆਰ ਕਰਦੇ ਨੇ, ਭੋਲੇਨਾਥ ਨੂੰ ਜਿਹੜੇ ਆਪਣਾ ਇਸ਼ਟ ਮੰਨਦੇ ਨੇ, ਉਹਨਾਂ ਨੇ ਰਲ ਕੇ ਇੱਕ ਪਲਾਨ ਤਿਆਰ ਕੀਤਾ, ਗੱਲਬਾਤ ਕੀਤੀ, ਜਿਹੜੇ ਜਿਹੜੇ ਕਿ ਭੋਲੇਨਾਥ ਨੂੰ ਬਹੁਤ ਪਿਆਰ ਕਰਦੇ ਨੇ ਕਿ ਤੁਸੀਂ ਜਾਓਗੇ, ਤੁਸੀਂ ਜਾਓਗੇ। ਤੇ ਤੁਸੀਂ ਯਕੀਨ ਮੰਨੋ, ਅੱਜ ਤੋਂ ਹਫਤੇ ਪਹਿਲੇ ਸਿਰਫ ਤੇ ਸਿਰਫ ਬਾਰਾਂ ਜਾਂ ਤੇਰਾਂ ਜਣੇ ਤਿਆਰ ਸੀ, ਤੋਂ ਇੱਕ ਹਫਤੇ ਦੇ ਅੰਦਰ ਐਸੀ ਲਹਿਰ ਚਲੀ ਭੋਲੇਨਾਥ ਦੇ ਪਿਆਰ ਦੀ, ਤੋਂ ਤਕਰੀਬਨ ਪੰਜਾਹ ਕਾਵੜ ਜਿਹੜੇ ਅੱਜ ਸਵੇਰੇ ਸਾਢੇ ਤਿੰਨ ਵਜੇ ਬਟਾਲੇ ਤੋਂ ਸ਼੍ਰੀ ਦੁਰਗਿਆਣਾ ਮੰਦਿਰ ਰਵਾਨਾ ਹੋਏ। ਤੋਂ ਉੱਥੇ ਮੱਥਾ ਟੇਕ ਕੇ ਔਰ ਜਲ ਭਰ ਕੇ, ਕਿਉਂਕਿ ਉੱਥੋਂ ਦੇ ਦੁਰਗਿਆਣਾ ਮੰਦਿਰ ਦੇ ਨੱਬੇ, ਪੂਰੇ ਹਿੰਦੁਸਤਾਨ ਦੇ ਨੱਬੇ ਤੀਰਥਾਂ ਦਾ ਜਲ ਹੈ, ਤੋਂ ਉੱਥੋਂ ਦੀ ਜਲ ਲੈ ਕੇ ਤਕਰੀਬਨ ਅਸੀਂ ਅੱਠ ਵਜੇ ਉੱਥੋਂ ਚਲੇ ਔਰ ਹੁਣ ਜਿਹੜਾ ਅਸੀਂ ਬਟਾਲੇ ਕੁਸ਼ਟ ਆਸ਼ਰਮ ਦੇ ਵਿੱਚ ਪੁੱਜੇ ਹਾਂ ਇਸ ਟਾਈਮ। ਤੋਂ ਇਸ ਤੋਂ ਬਾਅਦ ਅਸੀਂ ਅਚਲੇਸ਼ਵਰ ਧਾਮ ਜਾਵਾਂਗੇ ਔਰ ਸਵੇਰੇ ਢਾਈ ਵਜੇ ਅਸੀਂ ਅਭਿਸ਼ੇਕ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਘਰਾਂ ਨੂੰ ਜਾਵਾਂਗੇ।
ਸੋ ਫਿਰ ਕਿੰਨਾ ਕੁ ਪਿਆਰ ਮਿਲਿਆ ਰਸਤੇ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਤੋਂ ਚੱਲੇ ਹੋ ਤੁਸੀਂ ਤਾਂ ਬਟਾਲੇ ਆਂਦਿਆਂ ਆਂਦਿਆਂ ਕਿੰਨਾ ਕੁ ਪਿਆਰ ਮਿਲਿਆ ਭਗਤਾਂ ਦਾ?
ਪਿਆਰ ਤੇ ਐਸਾ ਹੀ ਕਿ ਜਿਵੇਂ ਇੱਕ ਮਾਂ ਪਿਓ ਇੱਕ ਬੱਚੇ ਨੂੰ ਪਿਆਰ ਕਰਦੇ ਆ ਨਾ, ਉਵੇਂ ਹੀ ਲੋਕਾਂ ਨੇ ਸਾਨੂੰ ਤਲੀਆਂ ਤੇ ਚੁੱਕਿਆ। ਮਤਲਬ ਲੋਕੀ ਪਿੱਛੇ ਜਦੋਂ ਅਸੀਂ ਲੰਘ ਜਾਂਦੇ ਸੀ ਨਾ, ਪਿੱਛੇ ਮੋਟਰਸਾਈਕਲ ਜਾਂ ਕਿਸੇ ਵਾਹਨ ਦੇ ਉੱਤੇ ਕੋਈ ਪਾਣੀ ਦੀਆਂ ਪੇਟੀਆਂ, ਕੋਈ ਕੋਲਡ ਡਰਿੰਕ ਵਗੈਰਾ ਉਹ ਲੈ ਕੇ ਰੱਖ ਕੇ ਸਾਨੂੰ ਦੇ ਕੇ ਜਾਂਦੇ ਸੀ ਕਿ ਇਹ ਲੈ ਜਾਓ। ਤੋ ਇਸ ਤਰ੍ਹਾਂ ਦਾ ਪਿਆਰ, ਉਹ ਐ ਨਹੀਂ ਕਿ ਕੋਈ ਹਿੰਦੂ, ਸਿੱਖ ਵੀ ਸੀ, ਹੋਰ ਜਿਹੜੇ ਵੀ ਧਰਮ ਦੀ ਅਸੀਂ ਗੱਲ ਕਰੀਏ, ਸਭ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਔਰ ਖਾਸ ਗੱਲ Punjab ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Punjab ਪੁਲਿਸ ਦੀ ਇਸ ਵਾਰ ਪੂਰੀ ਵਧਾਈ ਦੀ ਪਾਤਰ ਹੈ, ਕਿਉਂਕਿ ਉਹਨਾਂ ਨੇ ਸਾਨੂੰ ਇੰਨਾ ਸਹਿਯੋਗ ਕੀਤਾ ਵਾ, ਉਹਨਾਂ ਦੀ ਬਦੌਲਤ ਅਸੀਂ ਯਾਤਰਾ ਬੜੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੂਰੀ ਕੀਤੀ ਹੈ।
ਸੋ ਮਹਾਜਨ ਸਾਹਿਬ, ਇਹ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਹੈ, ਚਲੋ ਭੋਲੇਨਾਥ ਕਿਰਪਾ ਕਰੇ ਐਦਾਂ ਹੀ ਚੱਲਦੀ ਰਹੇ, ਪਰ ਅੱਗੋਂ ਵੀ ਚੱਲਦੀ ਰਹੂਗੀ ਐਦਾਂ ਹੀ?
ਵੇਖੋ, ਮੈਂ ਪਹਿਲੇ ਹੀ ਇਹ ਗੱਲ ਕਹੀ ਸੀ ਕਿ ਪ੍ਰਭੂ ਦੀ ਇੱਛਾ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲਦਾ। ਅਗਲਿਆਂ ਦਾ ਆਸ਼ੀਰਵਾਦ ਰਿਹਾ, ਭੋਲੇਨਾਥ ਦੀ ਕਿਰਪਾ ਰਹੀ ਤੇ ਹਰ ਸਾਲ ਜਿਹੜੀ ਯਾਤਰਾ ਜਿਹੜੀ ਆ ਉਹ ਵੱਧਦੀ ਜਾਏਗੀ। ਔਰ ਹੁਣ ਜਦੋਂ ਅਸੀਂ ਬਟਾਲਾ ਪਹੁੰਚੇ ਹਾਂ, ਲੋਕਾਂ ਦਾ ਸਾਨੂੰ ਇਹ ਰਿਸਪੌਂਸ ਹੈ ਕਿ ਜਿੰਨੀ ਤੁਸੀਂ ਹੋਣਾ ਉਸ ਤੋਂ ਤਿੰਨ ਗੁਣਾ ਜ਼ਿਆਦਾ ਜਿਹੜੀ ਸੰਖਿਆ ਵਾ ਅਗਲੀ ਵਾਰੀ ਤੁਹਾਡੀ ਕਾਵੜ ਦੇ ਨਾਲ ਅੰਮ੍ਰਿਤਸਰ ਨੂੰ ਜਾਏਗੀ।
ਨਹੀਂ ਨਹੀਂ ਮਹਾਜਨ ਸਾਹਿਬ, ਹੁਣ ਕਿੰਨੀ ਹੋਈ ਸੀਗੀ ਜਿਹੜੀ ਉੱਥੋਂ ਯਾਤਰਾ ਚੱਲੀ ਸੀਗੀ ਤੇ ਬਟਾਲੇ ਤੱਕ ਪਹੁੰਚਦੇ ਪਹੁੰਚਦੇ ਕਿੰਨੀ ਕੁ, ਕਿਉਂਕਿ ਭਗਤ ਨਾਲ ਰਲ ਜਾਂਦੀ ਨੇ ਯਾਤਰਾ, ਉਹ ਕਿੰਨੀ ਕੁ ਹੋ ਗਈ ਆ ਹੁਣ?
ਉਤੋਂ ਬਿਲਕੁਲ, ਦੇਖੋ, ਪੰਜਾਹ ਕਾਵੜ ਜਿਹੜੇ ਚੁੱਕਣ ਵਾਲੇ ਸਵੇਰੇ ਗਏ ਸੀ, ਪਰ ਜਿਹੜੇ ਰਸਤੇ ਤੋਂ ਜੁੜਦੇ ਗਏ, ਚਾਹੇ ਉਹਨਾਂ ਨੇ ਕਾਵੜ ਨਹੀਂ ਚੁੱਕਿਆ, ਰਸਤੇ ਤੋਂ ਤਕਰੀਬਨ ਪਹੁੰਚਦੇ ਪਹੁੰਚਦੇ ਸੱਤਰ ਤੋਂ ਅੱਸੀ ਜਿਹੜੇ ਜਣੇ ਆ ਸਾਡੇ ਹੁਣ ਤੱਕ ਸਾਡੇ ਕੋਲ ਐਟ ਪ੍ਰੈਜ਼ੈਂਟ ਹੈਗੇ ਨੇ। ਤੇ ਉਹਨਾਂ ਦਾ ਜਿਹੜਾ ਰਿਸਪੌਂਸ ਸਾਨੂੰ ਮਿਲਦਾ ਪਿਆ ਨਾ, ਤੁਸੀਂ ਵੀ ਦੇਖਿਆ ਹੀ ਹੈ, ਇੰਨਾ ਲੰਗਰ, ਇੰਨਾ ਪਿਆਰ, ਪਾਣੀ, ਕੋਈ ਲਾਹੌਰੀ ਜੀਰਾ, ਕੁਝ ਹਰ ਤਰ੍ਹਾਂ ਦੀ ਆਈਟਮ ਜਿਹੜੀ ਆ ਖਾਣ ਪੀਣ ਵਾਲੀ ਉਹ ਪ੍ਰੋਵਾਈਡ ਕਰਾ ਰਹੇ ਨੇ।
ਸੋ ਮਹਾਜਨ ਸਾਹਿਬ, ਫਿਰ ਮਾਣ ਵਾਲੀ ਗੱਲ ਤਾਂ ਬਣਦੀ ਹੈ ਨਾ, ਕਿਉਂਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਪਹਿਲੀ ਵਾਰ ਦੁਰਗਿਆਣਾ ਮੰਦਿਰ ਤੋਂ ਕਾਵਰੀਆ ਜਿਹੜੀ ਹੈ ਅਚਲੇਸ਼ਵਰ ਧਾਮ ਪਹੁੰਚਣ ਲੱਗੀ, ਕਿਉਂਕਿ ਗੁਰੂਆਂ ਦੀ ਨਗਰੀ ਆ ਅੰਮ੍ਰਿਤਸਰ ਵੀ ਤੇ ਸਾਡਾ ਬਟਾਲਾ ਵੀ। ਕਿੱਦਾਂ ਫਿਰ ਮਾਣ ਵਾਲੀ ਗੱਲ ਹੈਗੀ ਕਿ ਨਹੀਂ ਹੈਗੀ?
ਵੇਖੋ, ਮਾਣ ਵਾਲੀ ਗੱਲ ਤੇ ਅਸੀਂ ਆਪਣੇ ਆਪ ਨੂੰ ਤਦ ਮਹਿਸੂਸ ਕਰਦੇ ਪਏ ਹਾਂ, ਇਹ ਵਾਲੀ ਮਾਣ ਵਾਲੀ ਗੱਲ ਹੈ, ਕਿਉਂਕਿ ਜੇ ਅਸੀਂ ਨਾ ਜਾਂਦੇ, ਅਸੀਂ ਇੰਨੇ ਆਪਣੇ ਆਪ ਨੂੰ ਮੰਦਭਾਗੇ ਸਮਝਦੇ ਕਿ ਬਟਾਲੇ ਅੱਜ ਇਤਿਹਾਸ ਕ੍ਰੀਏਟ ਹੋਇਆ ਵਾ, ਹਿਸਟਰੀ ਕ੍ਰੀਏਟ ਹੋਈ ਆ। ਔਰ ਅਸੀਂ ਉਹ ਜਿਹੜੇ ਪੰਜਾਹ ਮੈਂਬਰ ਹੈਗੇ ਆ ਜਿਨ੍ਹਾਂ ਨੇ ਕਾਵੜ ਚੁੱਕਿਆ, ਉਸ ਹਿਸਟਰੀ ਦਾ ਹੀ ਪਾਰਟ ਬਣ ਚੁੱਕੇ ਆ। ਔਰ ਵੇਖੋ, ਜਿਹੜਾ ਫਸਟ ਤੇ ਫਸਟ ਹੀ ਹੁੰਦਾ। ਹੁਣ ਅਗਲੀ ਵਾਰੀ ਜਿਹੜੇ ਲੋਕੀ ਸਾਡੇ ਤੋਂ ਪ੍ਰੇਰਿਤ ਹੋਏ ਨੇ ਜਾਂ ਭੋਲੇਨਾਥ ਦੇ ਜਿਨ੍ਹਾਂ ਦਾ ਪਿਆਰ ਆ, ਨਹੀਂ ਜਾ ਪਾਏ ਕਿਸੇ ਕਾਰਨਵਸ਼, ਉਹ ਸਾਨੂੰ ਕਹਿ ਰਹੇ ਨੇ ਕਿ ਅਸੀਂ ਵੀ ਕਾਸ਼ ਜਾਂਦੇ, ਉਹਨਾਂ ਦੇ ਮਨ 'ਚ ਵੀ ਇਹ ਇੱਛਾ ਸੀ। ਤੋ ਵੇਖੋ, ਪ੍ਰਭੂ ਦੀ ਕਿਰਪਾ ਹੀ ਸਾਨੂੰ ਲੈ ਗਏ। ਹੁਣ ਉਹਨਾਂ ਦੇ ਜਦੋਂ ਆਸ਼ੀਰਵਾਦ ਹੋਏਗਾ, ਉਹ ਵੀ ਜਾਣਗੇ।
ਸੋ ਕਹਿਣ ਦਾ ਮਤਲਬ ਕਿ ਅਗਲੀ ਵਾਰ ਜਦ ਕਹਿੰਦੇ ਨੇ ਕਿ ਇੱਕ ਤੋਂ ਇੱਕ ਤੋਂ ਦੋ, ਦੋ ਤੋਂ ਬਾਈ ਬੰਦਾ, ਫਿਰ ਅਗਲੀ ਵਾਰ ਯਾਤਰਾ ਜਿਹੜੀ ਵਧੇਗੀ ਜ਼ਿਆਦਾ।
ਬਿਲਕੁਲ ਬਿਲਕੁਲ, ਸੌ ਪਰਸੈਂਟ। ਜਿੱਦਾਂ ਦਾ ਰਿਸਪੌਂਸ ਆ ਰਿਹਾ, ਜਿੱਦਾਂ ਦੇ ਸਾਨੂੰ ਫੀਡਬੈਕ ਮਿਲਦਾ ਪਿਆ, ਅਗਲੀ ਵਾਰੀ ਯਾਤਰਾ ਸੌ ਪਰਸੈਂਟ ਵਧੇਗੀ।
ਸੋ ਹੋਰ ਵੀ ਭਗਤ ਜਾਂਦੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਪਹਿਲੇ ਨੰਬਰ ਤੇ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਕਿ ਕਾਵਰੀਆ ਜਲ ਜਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਭੋਲੇਨਾਥ ਦੇ ਜਿਹੜੇ ਭਗਤ ਨੇ, ਬੜਾ ਉਤਸ਼ਾਹ ਹੈ, ਅੰਮ੍ਰਿਤਸਰ ਤੋਂ ਚੱਲੇ ਨੇ ਤੇ ਬਟਾਲਾ ਤੱਕ ਜਿਹੜੀ ਹੈ ਪੂਰੀ ਭੋਲੇਨਾਥ ਦੀ ਕਿਰਪਾ ਹੋਈ ਹੈ। ਬੰਮ ਬੰਮ ਭੋਲੇ ਨਾਥ ਦੇ ਜਿਹੜੇ ਨੇ ਜਕਾਰੇ ਲੱਗਦੇ ਪਏ ਨੇ। ਸੋ ਗੱਲਬਾਤ ਕਰਦੇ ਜੈ ਸ਼ੰਕਰ ਦੀ। ਭਾਜੀ, ਕੀ ਨਾਮ ਜੀ?
ਜੈ ਸ਼ੰਕਰ ਦੀ ਭਾਜੀ। ਮੇਰਾ ਨਾਮ ਰੂਪਲਾਲ ਅਰੋੜਾ।
ਅਰੋੜਾ ਸਾਹਿਬ, ਫਿਰ ਕਿੱਦਾਂ ਦਾ ਲੱਗਿਆ ਹੈ ਤੁਹਾਨੂੰ ਬਟਾਲੇ ਸ਼ਹਿਰ ਤੇ ਆਂਦੇ ਆਂਦੇ, ਕਿੱਦਾਂ ਦਾ ਸਵਾਗਤ ਭਰਵਾਂ ਮਿਲਿਆ? ਉਧਰ ਨੂੰ ਹੋਇਆ ਥੋੜਾ।
ਆਪਾਂ ਜਿੰਨੀ ਤਾਰੀਫ ਕਰ ਲਈਏ, ਜੋ ਸਾਡੀ ਉਮੀਦ ਸੀ ਨਾ, ਉਮੀਦ ਤੋਂ ਹਜ਼ਾਰ ਗੁਣਾ ਵੱਧ ਸਾਨੂੰ ਭਰਵਾਂ ਸਵਾਗਤ ਮਿਲਿਆ। ਜਿਨ੍ਹਾਂ ਜਿਨ੍ਹਾਂ ਨੂੰ ਜਾਂਦੀ ਵਾਰੀ ਪਤਾ ਲੱਗਦਾ ਗਿਆ ਵੀ ਕਾਵੜ ਯਾਤਰਾ ਆਣੀ ਆ, ਉਹਨਾਂ ਨੇ ਆਂਦਿਆਂ ਤੱਕ ਸਾਡੇ ਤੱਕ ਰਸਤੇ ਵਿੱਚ ਹਰ ਤਰ੍ਹਾਂ ਦਾ ਲੰਗਰ, ਫਰੂਟ, ਕੋਲਡ ਡਰਿੰਕ, ਦੋ ਸੋਡਾ ਵਗੈਰਾ, ਹਰ ਤਰ੍ਹਾਂ ਦਾ ਪਾਣੀ ਪੂਣੀ ਦਾ ਇੰਤਜ਼ਾਮ ਪੂਰਾ ਤਰ੍ਹਾਂ ਕੀਤਾ ਸੀ। ਜੋ ਉਹਨਾਂ ਕੋਲ ਬਚ ਜਾਂਦਾ ਸੀ, ਉਹ ਸਾਡੀ ਗੱਡੀ 'ਚ ਰੱਖ ਦਿੰਦੇ ਸੀ ਵੀ ਰਸਤੇ 'ਚ ਤੁਹਾਨੂੰ ਲੋੜ ਪਏਗੀ ਤੇ ਉਹ ਵੀ ਤੁਸੀਂ ਯੂਜ਼ ਕਰਿਓ। ਔਰ ਸੰਗਤ ਨੇ ਬਹੁਤ ਹੀ ਵਧੀਆ ਸਾਨੂੰ ਸਾਥ ਦਿੱਤਾ ਵਾ, ਕਿਉਂਕਿ ਬਟਾਲਾ ਤੋਂ ਆਪਾਂ ਸਵੇਰੇ ਚਾਰ ਵਜੇ ਤੁਰੇ ਆ। ਪਹਿਲੋਂ ਬਟਾਲਾ ਤੋਂ ਅਸੀਂ ਦੁਰਗਿਆਣਾ ਮੰਦਿਰ ਗਏ ਆ, ਦੁਰਗਿਆਣਾ ਮੰਦਿਰ ਤੋਂ ਅਸੀਂ ਅੱਠ ਵਜੇ ਤੁਰ ਕੇ ਹੁਣ ਇਸ ਵਕਤ ਬਟਾਲਾ ਪਹੁੰਚੇ ਆ ਤੇ ਰਾਤ ਅਚਲੇਸ਼ਵਰ ਧਾਮ ਰੁਕਾਂਗੇ ਆਪਾਂ।
ਸੋ ਆਪਾਂ ਭਗਤ ਜਨਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਕਿਹਾ ਜੀ ਆਪਾਂ ਬੜੇ ਵਡਭਾਗੇ ਆ ਕਿ ਪਹਿਲੀ ਵਾਰ ਸਾਡੇ ਪਲਾਨ ਆਇਆ, ਆਪਾਂ ਦੁਰਗਿਆਣਾ ਮੰਦਿਰ ਤੋਂ ਜਲ ਲੈ ਕੇ, ਕਾਵਰੀਆ ਲੈ ਕੇ ਸ਼੍ਰੀ ਅਚਲੇਸ਼ਵਰ ਧਾਮ ਦੇ ਉੱਤੇ ਅਭਿਸ਼ੇਕ ਕਰਾਂਗੇ ਰਾਤ ਨੂੰ ਸਵੇਰੇ ਢਾਈ ਵਜੇ, ਤਾਂ ਉਸ ਤੋਂ ਬਾਅਦ ਜਿਹੜੀ ਹੈ ਯਾਤਰਾ ਸਮਾਪਤ ਹੋਏਗੀ। ਸੋ ਬੜੀ ਵਧੀਆ ਗੱਲ ਆ ਜੀ, ਦੁਰਗਿਆਣਾ ਮੰਦਿਰ ਅੰਮ੍ਰਿਤਸਰ ਦੇ ਵਿੱਚ, ਉਹ ਵੀ ਗੁਰੂ ਦੀ ਨਗਰੀ ਹੈ ਤੇ ਬਟਾਲਾ ਸ਼ਹਿਰ ਵੀ ਜਿਹੜਾ ਗੁਰੂ ਦੀ ਨਗਰੀ ਹੈ। ਸੋ ਬੜੀ ਵਧੀਆ ਮਾਣ ਵਾਲੀ ਗੱਲ ਹੈ ਕਿ ਪਹਿਲੀ ਵਾਰ ਜਿਹੜੀ ਹੈ ਇਹਨਾਂ ਨੇ ਉਪਰਾਲਾ ਕੀਤਾ ਤੇ ਸੰਗਤ ਜਿਹੜੀ ਹੋਰ ਵੀ ਜੁੜਨ ਨੂੰ ਤਿਆਰ ਹੈ। ਅਗਲੀ ਵਾਰ ਜਿਹੜੀ ਯਾਤਰਾ ਹੈ ਉਹ ਬਹੁਤ ਵੱਡੀ ਯਾਤਰਾ ਜਿਹੜੀ ਹੈ ਨਿਕਲੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸ਼ਿਵ ਭਗਤ ਨੇ ਜਿਹੜੇ, ਜਿਨ੍ਹਾਂ ਨੇ ਅਗਲੀ ਵਾਰ ਇਹਦੇ ਵਿੱਚ ਯਾਤਰਾ ਵਿੱਚ ਹਿੱਸਾ ਲੈਣਾ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦਾ, ਕਿਉਂਕਿ ਭੋਲੇਨਾਥ ਦੀ ਕਿਰਪਾ ਹੈ, ਸੋਹਣ ਮਹੀਨਾ ਚੱਲਦਾ ਪਿਆ। ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰ ਜੈ ਸ਼ੰਕਰ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਬੋਲ ਸ਼ੰਕਰ ਭਗਵਾਨ ਕੀ।
ਭਗਵਾਨ ਕੀ ਜੈ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।